ਕੀ ਦਿੱਤਾ ਵੇ?
ਤੂੰ ਦੱਸ ਇਹਦੇ ਚ ਕੀ ਮੰਗ ਲਿਆ ਅਸੀਂ ਤਾਂ ਇਹ
ਚੱਲ ਤੂੰ ਲਾ ਦੇ, ਇਹਨਾਂ ਨੇ ਮੰਗ ਲਏ ਕੋਈ, ਆਪਾਂ ਇਹਨਾਂ ਤੋਂ ਖੋਲਾਂਗੇ।
ਪੰਜ ਪੈਸੇ ਲਾ ਦੇ ਭਰਾਂ ਦੀ।
ਨਹੀਂ ਨਹੀਂ, ਲਾ ਦੇ ਲਾ ਦੇ, ਸੌਦੇ ਦਾ ਕਾਹਦਾ ਗੁੱਸਾ ਆ?
ਆਹ ਕਿਹੜਾ ਗੁੱਸਾ ਇਸ ਗੱਲ ਦੇ ਵਿੱਚ ਕਿ ਨਹੀਂ ਵੀ?
7000 ਰੁਪਏ।
ਨਹੀਂ, ਉਹ ਨਹੀਂ, ਕਿੱਥੇ ਬੰਦੇ ਦੀ ਕਿਹੜੀ ਵੀ ਨਹੀਂ ਵੇਖ।
ਸਾਈ ਕੱਢ ਯਾਰ। ਬਾਬਾ, ਤੂੰ ਵੀ ਜਾਇਜ਼ ਕਰ ਯਾਰ, ਤੂੰ ਬਹੁਤ 13,000 ਵੇਖ ਕਿੱਥੇ
ਉਹ ਨਹੀਂ ਨਹੀਂ,
ਪਰ ਯਾਰ ਕਹਦਾ ਯਾਰ। ਹਾਂ, ਕਿੰਨੇ ਪਾਉਣੇ?
ਨਾ ਨਾ ਨਾ।
ਹਾਂ ਨਾ
13,000 ਰੁਪਇਆ ਗਿਆ ਯਾਰ ਇਹਨਾਂ ਨੂੰ ਮੈਂ।
ਪਾ ਲੈ।
ਹਾਂ, ਦਸ ਅੱਠ ਕਹਿ ਦੇਗਾ।
7500 ਦੇ ਹੋ ਕੇ ਪਾ ਲਾ।
ਉਹ ਨਹੀਂ, ਉਹ ਭਰਾਵਾ, ਉਹ ਨਹੀਂ, ਉਹ ਨਹੀਂ ਨਹੀਂ ਨਹੀਂ।
ਉਹ ਪਾਲਾ ਖੁਸ਼ ਹੋ ਗਿਆ ਵੀ ਨਿੱਕਾ ਚੂਚਾ ਆ।
ਆ ਲਾ।
ਹੈਂ, ਉਹ ਕਿੰਨੇ ਦੇ ਪਾਉਣਾ? ਹਾਂ ਨਾ।
ਇੱਕੋ ਹੀ ਕਹਿ ਲਿਆ ਫਿਰ।
ਹਾਂ।
11.5 ਦੇ ਲੈ ਜਾਂਦਾ ਬੋ।
ਆ ਕੋਈ 11.5 ਨਹੀਂ ਬਿੰਦਰਾ ਕਰ ਦਿਆਂ।
ਉਹ ਨਹੀਂ ਨਹੀਂ,
ਰੱਬ ਲੱਗਦੀ ਕਰੂੰ, ਉਹਦੇ ਤੇ ਕਰ ਲਾ ਹੱਥ, ਪੂਰੇ 8 ਦੇ ਪਾ ਜਾ।
ਉਹ ਨਹੀਂ ਭਰਾਵਾ, ਨਹੀਂ।
ਜਾ ਪਾ ਲਾ।
ਕਿੰਨੇ ਦੇ ਕਰਤੇ ਜੱਗੀ?
ਹੁਣ ਤਾਂ ਤੈਨੂੰ ਸਹੀ ਕਿਹਾ ਮੈਂ।
8000 ਦੇ ਬਾਈ ਆ।
ਆ ਹੁਣ ਤੂੰ ਆਪਾਂ ਤੂੰ ਕੱਲਾ 6000 ਦਾ ਹੈ ਤੇ ਆ ਤੂੰ
30,000।
ਤੇਰੇ ਕਹਿਣ ਨਾਲ ਨਹੀਂ ਹੁੰਦਾ ਬਾਬਾ, ਤੂੰ ਤਾਂ 10,000 ਦਾ ਕਹਿ ਦੇਗਾ ਤੇਰੇ ਮਗਰ ਨੀ।
30,000 ਐ ਸੁੱਖ ਦੇਣੀ 6000 ਦਾ।
ਆ
ਚੱਲ ਨਹੀਂ ਸੁੱਖ ਨਹੀਂ ਤਾਂ ਵਜਨ ਵੀ ਕਿਤੇ ਉਹ ਹੈਗਾ ਇਹ ਤੇ ਚੱਲ।
ਸੁੱਖ ਦੇਣੀ ਜਾ ਕੇ ਵੀ ਆਵੇਂ ਬਾਬੇ ਦੀ ਹਾਲ।
ਇਹ ਕਹਿੰਦੇ ਭੈਣ ਦਾ ਪੰਜ ਉਹ ਨਹੀਂ, ਇਹ ਕਿਹੜਾ ਹੈਗਾ ਸਾਰਾ 5-4 ਕਿੱਲੋ ਦਾ।
ਫਾੜ ਪੈਸੇ ਆ ਬਾਬਾ ਯਾਰ, ਗਲਤ ਨਹੀਂ ਮੰਗਾਏ ਉਹ ਬਾਈ, ਸਹੀ। ਉਹ ਯਾਰ ਜਾ ਯਾਰ, ਮੈਂ ਗਲਤ ਤੁਹਾਡੇ ਨਾਲ ਕੋਈ ਮੇਰਾ ਯਾਰ ਕੋਈ ਦੁਸ਼ਮਣੀ ਆ ਬਾਈ ਯਾਰ।
ਉਹ ਨਹੀਂ ਬਾਈ ਜੀ, ਨਹੀਂ।
ਸਹੀ ਗੱਲ ਆ।
ਆ 6 ਕਿਲੋ ਦਾ ਵੀ ਨਹੀਂ ਬਣਨਾ ਆਹ।
ਦੇ ਬਿੰਦਰਾ ਪੈਸੇ।
6 7 13 ਕਿਲੋ ਦਾ ਮੀਟ ਨਹੀਂ, ਮੀਟ ਦੇ
ਕਿਲੋ ਦਾ ਕਿਉਂ ਯਾਰ?
ਚੱਲ ਪੈਸੇ ਦੇਗਾ।
ਬੈਲ ਆ 7000 ਰੁਪਇਆ।
ਉਹ ਨਹੀਂ ਬਾਈ,
8 16 16 ਕਿਲੋ ਮੀਟ ਦੇ ਬੈਲ, 16 ਕਿਲੋ ਕਿੱਥੋਂ ਘੱਟ ਨਿਕਲ ਜੂਗਾ ਚੋਂ।
ਉਹ ਚੱਲ ਤੂੰ ਪੈਸੇ ਦੇ ਯਾਰ।
ਨਹੀਂ ਉਹ ਨਹੀਂ,
ਉਹ ਪੈਸੇ ਕੱਢ। ਹੋ ਗਈ ਸੋ।
16 ਕਿਲੋ ਮੀਟ ਦਾ ਮੂੰਹ ਨਾ ਕਿੱਡਾ ਹੁੰਦਾ,
ਲੈ ਤੂੰ ਪੈਸੇ ਕੱਢ, ਉਹ ਕੱਢ ਦਿਓ ਭਰਾਵਾ।
ਵੱਢ ਕੇ ਵੇਖ, ਤੋਲ ਕੇ ਨਾ ਉਦੋਂ ਪਤਾ ਲੱਗਦਾ ਹੈਗਾ।
ਲੈ ਆ ਬਾਬਾ।
ਮੈਂ ਵੀ ਫੜ ਲਾ।
ਉਹ ਯਾਰ ਜਾ ਯਾਰ, ਗਲਤ ਕਰਿਆ ਯਾਰ ਬਾਈ ਯਾਰ, ਫੇਰ ਉਹੀ ਗੱਲ ਤੁਹਾਡੀ।
ਉਹ ਗਲਤ ਤਾਂ ਗਲਤ ਆ ਫਿਰ ਹੈ ਜੀ, ਬਾਜ ਨਹੀਂ ਆਪਾਂ ਨੂੰ।
ਇੱਕ ਬੱਕਰੇ ਨੂੰ ਵੇਖਿਆ, ਦੂਜੇ ਨੂੰ ਵੇਂਦਾ ਨੀ ਜਿਹੜਾ 4 ਕਿਲੋ ਦਾ।
ਉਹ ਚ ਕਿੰਨਾ ਕਿਲੋ ਵੱਧ ਹੋਊ, ਉਹ ਚ ਕਿੰਨਾ ਫਰਕ ਹੋਊਗਾ।
ਚੱਲ ਕੋਈ ਨਹੀਂ, ਪਰ ਆਪਣੇ ਹੈਂ।
ਹਾਂ ਲੈ ਫੜ,
ਆ ਰੇ ਬਈ ਯਾਰ ਰਹਿਣ ਦੇ ਜੱਗੀ, ਤੋਂ ਵੱਧ ਰੁਪਈਆ ਲਾਇਆ 100 ਦੇ ਪੈਸਾ ਲਾਉਣਾ ਆਪਾਂ।
ਫੜ ਲੈ ਖੁਸ਼।
ਰੱਖ ਲੈ ਬਾਬਾ, ਹੱਥ ਤਾਈਂ ਖੜਨਾ ਤੇਰੀ ਮਰਜ਼ੀ ਹੈ, ਪੈਸੇ ਪੂਰੇ ਲਾ ਦੇ ਹੁਣ।
ਨਹੀਂ ਜੀ ਨਹੀਂ, ਚੱਲ ਕੋਈ ਨਹੀਂ, ਅੱਠ ਨੂੰ ਅੱਠ ਨੂੰ ਕਿਹੜਾ ਫਿਰ ਸਿੱਧੀ ਖਾਸ ਗੱਲ ਆ।
ਪਾਲਾ ਬਾਬਾ, ਤੇਰੀ ਇੱਜ਼ਤ ਕਰੀਏ, ਗਲਤ ਪੈਸੇ ਨੀ ਲਾਏ।
ਨਹੀਂ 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 ਨਹੀਂ,
ਕਿੰਨਾ ਮੀਟ ਆ ਦੋਨਾਂ 'ਚ, ਤੂੰ ਦੱਸ ਦੇ।
ਮੈਂ ਹੁਣ ਮੈਂ ਕਿਹੜਾ ਉਹਨਾਂ ਨੂੰ ਫੜਦਾ ਰਹੂੰ।
ਇਹ 26 ਕਿਲੋ ਦੇ ਪੈਸੇ ਮੰਗੀ ਖੜਾ, 26 ਕਿਲੋ ਦਾ ਦੋ ਦੋ ਖਾਣੇ ਆਏ ਨਹੀਂ ਹੁੰਦੇ, ਦੋਨੇ ਹੁੰਦੇ।
ਨਹੀਂ ਹੁੰਦਾ।
ਕਿੰਨੇ ਆਦਾ ਬਾਪੂ?
ਬਾਪੂ ਦਾ 13,000 11,000 ਆਦਾ ਹੁਣ ਤੇਰੇ ਤੋਂ।
ਉਹ ਮੈਂ ਗਲਤ ਲਾਇਆ ਪੈਸੇ, ਸਹੀ ਦੱਸੀ।
ਮੈਂ ਵੀ ਯਾਰ ਫਿਰ ਗਲਤ ਨਹੀਂ ਆਖਿਆ ਤੁਹਾਨੂੰ ਫਿਰ।
ਆ ਫੜਿਆ, ਗਿਣ ਗਿਣ ਕੇ।
ਰੇਟ ਦਾ ਕਰਦੇ।
ਉਹ ਯਾਰ ਦੰਦੀ ਵੜਦਾ ਵਿੱਚ ਗਾਂਧੀ ਤੇਰੇ ਤਾਂ ਫੜ ਦੇ ਫਿਰ, ਫੜ ਲਾ ਫਿਰ, ਮੈਂ ਦੱਸ ਦੂੰ, ਆਪੇ ਹੀ ਦੱਸ ਦੂੰਗਾ ਤੈਨੂੰ।
ਗਾਂਧੀ ਤੋਂ ਨਹੀਂ ਵੜਦਾ, ਰੇਟ ਦਾ ਦੱਸ ਦੇ। ਦੱਸ ਦਾ ਰੇਟ, ਰੇਟ, ਰੇਟ
ਇੱਕ ਉਹ ਯਾਰ ਫੜੀ ਦਾ ਯਾਰ, ਤੂੰ ਇੱਕ ਨੋਟ ਫੜਾਇਆ ਜੇ।
ਬਾਈ ਪੈਸੇ ਪੂਰੇ ਲੱਗ ਗਏ ਆ ਬਾਈ ਯਾਰ।
ਰੇਟ
ਉਹ ਫੜ ਦੇ। ਦੋ,
ਚੱਲ ਕੋਈ ਨਹੀਂ, ਮੋੜਦੀ ਜੇ ਤੈਨੂੰ ਚੰਗਾ ਲੱਗੇ ਫਿਰ ਰੱਖ ਲਈ ਹੈ ਕੀ ਇਹਦੇ ਚ ਕੀ ਹੈ ਭੈਂਦਾ ਇਹਦੇ ਚ ਕੀ ਦੰਦੀ ਵੱਢਣੀ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ। 8000 ਹੋ ਗਿਆ, 100 ਹੋਰ ਦੇ।
ਨਹੀਂ ਨਹੀਂ,
300 ਕਿਹਾ ਸੀ ਬਾਈ, ਤੂੰ 100 ਹੋਰ ਦੇ ਦੇ।
ਉਹ ਠੀਕ ਹੈ ਯਾਰ, ਮੰਨ ਜਾਓ ਮੇਰੀ ਗੱਲ।
ਜਾਂ ਦੇ ਯਾਰ।
ਲਾਟ ਗੱਲ ਤਾਂ
ਉਹ ਤੇਰੀ ਕਦਰ ਐ ਕਰੀ, ਉੱਥੇ ਜਾ ਕੇ ਨਾ ਸੂਰੇ ਵਾਲੀ ਹੋਕਾ ਦਵਾ ਦੇ। ਹੋਰ ਕੀ ਆ ਫਿਰ ਇਹ, ਹੋਰ ਇਹਦੇ ਉੱਤੇ ਕੀ ਆ?
ਉਹ ਕੋਈ ਗੱਲ ਨਹੀਂ।
ਲਾ ਫੜ।
9.5 ਦੇ ਲਾ।
ਉਹ ਮੈਂ ਉਹ ਤੇ ਮੇਰਾ ਭਰਾ ਨੂੰ ਉਹਨੂੰ ਮਾਰ ਪੈਂਦੀ ਆ, ਬੋਹਣੀ ਦਾ ਟਾਈਮ ਆ, ਪਾਲਾ ਖੁਸ਼ ਹੋ ਕੇ। ਕੰਮ ਇਹਦੇ ਰੁਪਈਏ ਘਟਦੇ ਆ, ਰੋਜੀ ਤੇ ਖੜਿਆ, ਝੂਠ ਨਹੀਂ ਮਾਰਦੇ।
16 ਕਿਲੋ ਮੀਟ ਕਿੱਥੋਂ ਜੂਗਾ ਯਾਰ?
ਜਾ ਪਾਲਾ ਖੁਸ਼ ਹੋ ਕੇ।
ਵੇਖ 8000 ਰੁਪਇਆ ਦੇ।
ਐ ਕਰ, ਤੂੰ 16 ਕਿਲੋ ਕਰ ਦੇ, ਤੂੰ ਡਬਲ ਲੈ ਲਈ ਪੈਸੇ ਯਾਰ, ਛੱਡ ਪਰੇ, ਸਾਰੀਆਂ ਗੱਲਾਂ ਹੀ ਛੱਡ ਦੇ ਤੂੰ।
95
ਹਾਂ।
ਓ ਬਾਈ, ਕੀ ਫਾਇਦਾ ਉਹ ਗੱਲ ਪਾਣੀ ਚ ਡੰਗ।
ਉਹ ਨਹੀਂ, ਮੈਂ ਰਹਿ ਤੂੰ।
ਤੇਰੀ ਜਵਾਨ ਨੂੰ ਫੁੱਲ ਚੜਾਇਆ ਪਾਲਾ।
ਉਹ ਵੱਟ ਲਾ ਭਰਾਵਾ ਪੈਸੇ।
ਮੈਂ ਦਵਾ ਦੂੰ ਪੱਠ, ਓਏ ਮੈਂ ਦਵਾ ਦੂੰ ਪੱਠ, ਉਹਨੂੰ ਦੇ ਦੇ, 200 ਘੱਟ ਆ ਜਾਂ ਮੈਂ ਦਵਾ ਦੂੰ ਤੈਨੂੰ ਸੌਦਾ। ਉਹ ਨਹੀਂ, ਕਿੱਥੇ ਹੁੰਦੇ, 85 ਦੇ ਵੀ ਨਹੀਂ ਹੁੰਦੇ, ਮਾਰੀ ਇਹਨਾਂ ਤੋਂ।
ਯਾਰ ਰਹਿਣ ਤੇ ਫਿਰ ਕਿ ਜ਼ਰੂਰੀ ਤਾਂ ਨਹੀਂ ਯਾਰ।
ਜਾਂ ਫੜ।
ਰਹਿਣ ਦੇ ਮੇਰੇ ਭਰਾ, ਉਹ ਰਹਿਣ ਦੇ, ਮੈਂ ਉਹ
ਫੜਾ ਦੇ, ਫੜਾ ਦੇ ਯਾਰ।
ਜਾਂ 100 ਹੋਰ ਦੇ ਦੇ, ਦੇ ਦੇ 100।
ਨਹੀਂ ਲੈਣਾ ਦੇਣੇ। ਮੈਂ ਨਾ 100 ਦੇਵਾਂ, ਮੈਂ ਪੰਜ ਪੈਸੇ ਨਹੀਂ ਦਿੰਦਾ, ਮੈਂ ਨਹੀਂ ਦਿੰਦਾ।
ਦੇ ਦੇ।
ਉਹ ਮੈਂ ਨਹੀਂ, ਮੈਂ ਭਰਾ।
ਉਹ ਲਿਆ।
ਕੋਈ ਸਵਾਦ ਨਹੀਂ ਸੀ ਯਾਰ।
ਆ ਫੜੀ, ਮੈਂ ਗਿਆ।